ਜਿਹੜੀ ਗੱਲ ਕਹਿ ਤੀ ਰੇਟ ਦੀ, ਪੱਥਰ 'ਤੇ ਲੀਕ ਹੋਊਗੀ।
ਠੀਕ ਆ।
ਐਂ ਨਹੀਂ ਹੈਗਾ ਵੀ ਕੋਈ ਬਾਅਦ 'ਚ ਗੱਲ ਨਾ ਸੁਣਾਂਗੇ, ਕੋਈ ਫੁੱਲ ਸੁਣਵਾਈ ਹੋਊਗੀ ਕਿਸੇ ਵੀ ਚੀਜ਼ ਦੀ। ਜਿਹੜੀ ਚੀਜ਼ ਡੱਬੇ 'ਚ ਪਾ ਕੇ ਬਾਈ ਭੇਜਤੀ, ਉਹ ਸਾਵੀਂ ਜਾਊ ਉੱਥੇ।
ਵੀ ਆਏ ਆ ਨਾ ਕਈ ਵਾਰੀ ਕਿਤੇ ਉਹ ਨਾ ਨਾ ਹੋਵੇ ਦਾੜੀ ਨਾਲੋਂ ਮੁੱਛਾਂ ਵੱਧ ਜਾਣਾ।
ਮੈਂ ਕਿਹਾ ਯਾਰ ਜਿਹੜੀ ਗੱਲ ਕਹਿ ਤੀ ਐ ਪੱਥਰ 'ਤੇ ਲੀਕ ਹੈ ਜਮੀ ਨਹੀਂ।
ਬਈ ਖਰਚਾ ਤਾਂ ਹਿਸਾਬ ਨਾਲ ਹੀ ਆਉਂਦਾ ਨਾ।
ਮੈਂ ਕਿਹਾ
ਯਾਨੀ ਜ਼ਿੰਮੇਵਾਰੀ ਤੁਹਾਡੀ ਹੋਈ ਯਾਰ ਫੁੱਲ।
ਜਿਹੜੀ ਜ਼ਿੰਮੇਵਾਰੀ ਸੌ ਪਰਸੈਂਟ ਹੋਊਗੀ ਬਈ ਸਾਡੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਗੀ।
ਠੀਕ ਹੈ, ਠੀਕ
ਐਂ ਨਹੀਂ ਹੋਊਗਾ ਯਾਰ ਤੁਸੀਂ ਡੱਬਾ ਦੇ ਕੇ, ਜਿੰਨਾ ਚਿਰ ਤੁਹਾਡਾ ਡੱਬਾ ਨਹੀਂ ਪਹੁੰਚਦਾ, ਅਸੀਂ ਤੁਹਾਡੇ ਪੂਰੇ ਸੰਪਰਕ 'ਚ ਰਹਾਂਗੇ। ਜਿੱਦੇ ਡਿਲੀਵਰ ਹੋਊਗਾ, ਬਕਾਇਦਾ ਤੁਹਾਨੂੰ ਦੱਸਾਂਗੇ, ਭਾਈ ਅੱਜ ਤੁਹਾਡਾ ਡੱਬਾ ਮਿਲੂਗਾ ਇੰਨੇ ਦੇ ਇੰਨੇ ਟਾਈਮ ਵਿੱਚ ਮਿਲੂਗਾ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਆਪਾਂ ਨਾ ਬਠਿੰਡੇ ਸ਼ਹਿਰ 'ਚ ਬੈਠੇ ਆ Fly Bathinda Courier ਵਾਲਿਆਂ ਦੇ। ਜਿਹੜਾ ਬਾਈਆਂ ਦਾ ਐਡਰੈਸ ਆ, ਇਹ ਨਾਮਦੇਵ ਰੋਡ ਤੇ ਆ ਬਾਈਆਂ ਦਾ ਜਿਹੜਾ ਹੈੱਡ ਆਫਿਸ ਆ, ਤੇ ਦਿਮਾਗਾਂ ਦਾ ਜਿਹੜਾ ਸਰਜਨ ਆ ਸਿੰਗਲਾ ਨਹਿਰੂ ਵਾਲੇ, ਉਹਨਾਂ ਨੂੰ ਜਮਾਂ ਸਾਹਮਣੇ ਆ ਦੂਜੇ ਦੂਜੇ ਹੱਥ। ਅੱਜ ਆਪਾਂ ਬਾਈ ਬੈਠੇ ਆ ਨਿੰਮੇ ਕੋਲੇ। ਬਾਈ ਦਾ ਕੰਮ ਆ ਕੋਰੀਅਰ ਦਾ। ਕੋਰੀਅਰ ਇਹਦਾ ਸਿੰਪਲ ਕੋਰੀਅਰ ਨਹੀਂ, ਬਾਈ ਦਾ ਕੰਮ ਆ ਦੇਸ਼ਾਂ ਵਿਦੇਸ਼ਾਂ 'ਚ ਚੀਜ਼ ਇੱਥੋਂ ਪੰਜਾਬ 'ਚੋਂ ਜਾਂ ਇੰਡੀਆ ਦੇ ਕਿਸੇ ਵੀ ਕੋਨੇ 'ਚੋਂ ਪਹੁੰਚਾਉਣੀ, ਤੇ ਬਾਹਰਲੇ ਕਿਸੇ ਵੀ ਕੰਟਰੀ 'ਚੋਂ ਇੱਥੇ ਬਾਈਆਂ ਕੋਲੇ ਚੀਜ਼ ਆ ਜਾਂਦੀ ਹੈ, ਤੇ ਤੁਸੀਂ ਪੰਜਾਬ, ਹਰਿਆਣਾ, ਰਾਜਸਥਾਨ, ਆਲ ਇੰਡੀਆ 'ਚ ਕਿਤੇ ਵੀ ਬਾਈ ਤੋਂ ਇੱਥੋਂ ਲਿਜਾ ਸਕਦੇ ਹੋ। ਤੇ ਮਿੱਤਰੋ, ਬਾਈ ਨਾਲ ਕਰਦੇ ਹਾਂ ਆਪਾਂ ਗੱਲਬਾਤ ਬਈ ਕੀ ਖਰਚ ਆਉਂਦਾ, ਕਿਹੜੀ ਕਿਹੜੀ ਚੀਜ਼ ਆ ਜਿਹੜੀ ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਕਿਸੇ ਵੀ ਕੰਟਰੀ 'ਚ ਪਹੁੰਚਾਉਣੇ ਆ। ਜੁੜੇ ਰਹੋ ਵੀਡੀਓ ਨਾਲ, ਵੀਡੀਓ ਆਪਣੇ ਕੰਮ ਦੀ ਆ, ਕਿਉਂਕਿ ਵਿਦੇਸ਼ਾਂ ਦੀ ਧਰਤੀ ਤੇ ਇਧਰੋਂ ਚੀਜ਼ ਪਹੁੰਚਾਉਣੀ ਬਹੁਤ ਔਖੀ ਹੋ ਜਾਂਦੀ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਹੋ?
ਬਹੁਤ ਵਧੀਆ ਜੀ, ਠੀਕ ਠਾਕ।
ਬਾਈ ਕਿੰਨੀਆਂ ਕੰਟਰੀਆਂ 'ਚ ਕੰਮ ਆ ਤੁਹਾਡਾ?
ਲਗਭਗ ਵੀ ਸਾਰੇ ਵਰਲਡ 'ਚ ਹੀ ਆਪਾਂ ਕੋਰੀਅਰ ਦੀ ਸਰਵਿਸ ਕਰਦੇ ਹੈਗੇ।
ਅੱਛਾ ਠੀਕ ਆ,
ਅਤੇ ਇਹਦੇ 'ਚ ਆਪਣੇ ਕੋਲ D H L, FedEx, U P S ਸਾਰੀਆਂ ਕੰਪਨੀਆਂ ਹੈਗੀਆਂ ਇਹਦੇ 'ਚ ਆਪਣੇ ਕੋਲੇ, ਜਮਾਂ ਜਾਇਜ਼ ਰੇਟ 'ਤੇ ਹੈਗਾ।
ਠੀਕ ਠੀਕ ਆ ਬਾਈ।
ਹਾਂਜੀ
ਤੇ ਮੰਨ ਕੇ ਚੱਲੋ ਬਾਈ ਸਮਾਨ 'ਚ ਕੀ ਕੀ ਚੀਜ਼ ਪਹੁੰਚਾਉਣੇ ਆ? ਕੱਪੜੇ ਜਾਂ ਕੋਈ ਮੈਡੀਸਨ, ਜਾਂ ਜਿਵੇਂ ਕਈ ਵਾਰੀ ਹੁੰਦਾ ਮੋਬਾਇਲ, ਕੋਈ ਕਈਆਂ ਨੇ ਬਾਹਰੋਂ ਮੋਬਾਇਲ ਮੰਗਾਉਣੇ ਆ, ਜਾਂ ਕੋਈ ਕੈਮਰੇ ਹਨਾ, ਜਿਵੇਂ ਹੁਣ ਆਪਣੇ ਆਮ ਹੀ ਇੱਕ ਗੱਲ ਜੀ ਬਣ ਗਈ ਆ ਵੀ ਐਪਲ ਦਾ ਫੋਨ ਬਾਹਰੋਂ ਹੀ ਆਉਂਦਾ ਹਨਾ, ਤੇ ਉਹ ਫਿਰ ਬਾਈ ਫੋਨ ਆ ਜਾਂਦੇ ਬਾਹਰੋਂ?
ਹਾਂਜੀ ਹਾਂਜੀ ਬਾਹਰੋਂ ਮੰਗਵਾਉਣਾ। ਹਾਂਜੀ ਹਾਂਜੀ ਸਾਰਾ ਕੁਛ ਆ ਜਾਂਦਾ ਬਈ, ਨਾਲੇ ਬਿਨਾਂ ਕਸਟਮ ਤੋਂ ਆਉਂਦਾ। ਬਾਹਰੋਂ ਕਿਸੇ ਨੇ ਸਮਾਨ ਮੰਗਵਾਉਣਾ ਗਾ, ਕੋਈ ਟੈਕਸ ਨਹੀਂ ਪੈਂਦਾ ਗਾ, ਬਿਨਾਂ ਕਸਟਮ ਤੋਂ ਮੰਗਵਾਉਣੇ ਆ।
ਠੀਕ ਠੀਕ ਹੈ ਬਾਈ,
ਜੇ ਇੱਧਰੋਂ ਕਿਸੇ ਨੇ ਭੇਜਣਾ ਕੱਪੜਾ ਲੀੜਾ, ਭਾਂਡਾ ਠਿੱਕਰ, ਕੁਛ ਵੀ ਖਾਣ ਪੀਣ ਵਾਲਾ, ਖੋਆ ਪਿੰਨੀਆਂ, ਜਿਹੜਾ ਮਰਜ਼ੀ ਸਮਾਨ ਆ ਬਈ, ਅਸੀਂ ਡੀ ਐਚ ਐਲ ਕੰਪਨੀ 'ਚ ਸਾਰੇ ਕਿਤੇ ਡੀ ਐਚ ਐਲ 'ਚ ਭੇਜਦੇ ਹਾਂ ਅਸੀਂ, ਜਮਾਂ ਜਾਇਜ਼ ਰੇਟ 'ਤੇ ਹੈਗਾ।
ਠੀਕ ਹੈ,
ਕੋਈ ਐਂ ਨਹੀਂ ਹੈਗਾ ਵੀ ਇੱਥੋਂ ਸਸਤਾ ਲਾ ਕੇ ਭੇਜ ਤਾਂ ਉੱਥੇ ਦੋ ਸੌ ਡਾਲਰ ਕਸਟਮ ਲੱਗ ਜੂਗੀ, ਜਮਾਂ ਜਾਇਜ਼ ਕਸਟਮ ਲੱਗੂਗੀ।
ਠੀਕ ਹੈ।
ਜੇ ਬਿਨਾਂ ਕਸਟਮ ਵਾਲਾ ਭੇਜਣਾ, ਸਾਡੇ ਕੋਲ ਉਹ ਵੀ ਹੱਲ ਹੈਗਾ ਗਾ, ਉਹ ਉਹੀ ਹਿਸਾਬ ਨਾਲ ਰੇਟ ਹੈਗਾ ਬਈ ਆਪਣੇ ਕੋਲ।
ਤੇ ਰੇਟ ਬਾਈ ਤੁਹਾਡਾ ਨਾਰਮਲ ਹੀ ਹੈ?
ਜਮਾਂ ਮੈਂ ਕਿਹਾ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਬਈ, ਜਿਹੜੀ ਗੱਲ ਕਹਿ ਤੀ ਰੇਟ ਦੀ ਪੱਥਰ ਤੇ ਲੀਕ ਹੋਊਗੀ, ਐ ਨਹੀਂ ਹੈਗਾ ਵੀ ਕੋਈ ਬਾਅਦ ਚ ਗੱਲ ਨਾ ਸੁਣਾਂਗੇ, ਕੋਈ ਫੁੱਲ ਸੁਣਵਾਈ ਹੋਊਗੀ ਕਿਸੇ ਵੀ ਚੀਜ਼ ਦੀ।
ਠੀਕ ਹੈ,
ਜਿਹੜੀ ਚੀਜ਼ ਡੱਬੇ 'ਚ ਪਾ ਕੇ ਭਾਈ ਭੇਜਤੀ ਉਹ ਸਾਵੀਂ ਜਾਊ ਉੱਥੇ, ਐ ਨਹੀਂ ਹੈਗਾ ਵੀ ਰਾਹ 'ਚ ਖੁੱਲ੍ਹ ਜੂ ਜਾਂ ਕੋਈ ਬਨੈਣ ਘੱਟ ਗਈ, ਕਿਸੇ ਦਾ ਉਹ ਘੱਟ ਗਿਆ, ਜਿਹੜੀ ਚੀਜ਼ ਪਾ ਕੇ ਭੇਜਤੀ ਉਵੇਂ ਜਾਊ ਬਈ ਉਹ।
ਠੀਕ ਹੈ। ਅੱਛਾ, ਉਹ ਤੁਹਾਡੀ ਫੁੱਲ ਜ਼ਿੰਮੇਵਾਰੀ ਹੋਊ,
ਜਮਾਂ ਇੱਕ ਸੌ ਇੱਕ ਪਰਸੈਂਟ ਜ਼ਿੰਮੇਵਾਰੀ ਹੈ ਬਈ ਫੁੱਲ,
ਜਿੰਨਾ ਤੁਸੀਂ ਇੱਥੇ ਵੇਟ ਕਰਤਾ ਉਹਨਾਂ ਵੇਟ ਹੀ ਗਾਂਹ ਹੋਊਗਾ।
ਜਮਾਂ ਜਮਾਂ ਬਈ।
ਉਹੀ ਜਿੰਨੇ ਕੋਈ ਜਿਵੇਂ ਹੁਣ ਕੱਪੜੇ ਇੱਧਰੋਂ ਘੱਲਦਾ ਹਨਾ, ਜਿਹੜੇ ਕੱਪੜੇ ਹੋਏ ਉਹੀ ਸਾਵੇਂ ਹੀ ਨਿਕਲਣਗੇ ਉਧਰ ਜਾ ਕੇ।
ਹਾਂਜੀ ਹਾਂਜੀ, ਜਮੇ ਹੀ ਨਿਕਲਣਗੇ ਬਈ, ਉਵੇਂ ਹੀ ਨਿਕਲਣਗੇ। ਸਭ ਤੋਂ ਵੱਡੀ ਗੱਲ ਇੱਕ ਹੋਰ ਹੈ, ਕਈ ਜਿਵੇਂ ਹੁਣ ਆਪਣੇ ਸਾਡੇ ਕਾਰੋਬਾਰ 'ਚ ਹੈਗੇ ਡੱਬਿਆਂ ਦੇ ਡੱਬੇ ਦੇ ਹਿਸਾਬ ਨਾਲ ਪੈਸੇ ਲੈ ਲੈਂਦੇ ਆ ਵੀ ਦਸ ਕਿੱਲੋ ਸਮਾਨ ਹੈ ਅਤੇ ਪੰਦਰਾਂ ਕਿੱਲੋ ਵਾਲੇ ਡੱਬੇ 'ਚ ਪੈ ਗਏ ਤਾਂ ਉਨੇ ਦੇ ਪੈਸੇ ਲੈ ਲੈਣੇ।
ਹੂੰ ਹੂੰ
ਜਿੰਨਾ ਸਮਾਨ ਜੋਕਾਂਗੇ ਇੱਥੇ ਕੰਡੇ 'ਤੇ ਉਨੇ ਹੀ ਪੈਸੇ ਲਵਾਂਗੇ ਆਪਾਂ।
ਹੂੰ
ਐਂ ਨਹੀਂ ਹੈਗਾ ਵੀ ਜੇ ਦਸ ਕਿੱਲੋ ਸਮਾਨ ਹੈ ਤਾਂ ਪੰਦਰਾਂ ਕਿੱਲੋ ਵਾਲੇ ਡੱਬੇ 'ਚ ਪਾ ਤਾ ਪੰਦਰਾਂ ਕਿੱਲੋ ਦੇ ਪੈਸੇ ਲੈ ਲਾਂਗੇ।
ਠੀਕ ਠੀਕ ਆ
ਜੇ ਦਸ ਕਿੱਲੋ ਸਮਾਨ ਆ, ਦਸ ਕਿੱਲੋ ਦੇ ਪੈਸੇ ਲਵਾਂਗੇ ਆਪਾਂ।
ਬਾਈ। ਫੀਸ ਤਾਂ ਨੋਰਮਲ ਹੀ ਆ, ਕਿਤੇ ਉਹ ਨਾ ਹੋਵੇ ਮਗਰੋਂ ਭਰਾਵਾ ਜਿਹੜੇ ਭਰਾ ਵੇਖਣ ਵੀਡੀਓ ਹਨਾ, ਉਹ ਆਖੀ ਜਾਣ ਬਈ ਇਹ ਤਾਂ ਮਹਿੰਗੇ ਆ, ਇਹ ਮਹਿੰਗੇ ਆ ਹਨਾ।
ਮੈਂ ਕਿਹਾ ਬਈ ਜਮੀ ਇਹੋ ਜਿਹੀ ਕੋਈ ਗੱਲ ਨਹੀਂ, ਜਮਾਂ।
ਤੇ ਬਾਈ ਤੇਰੇ ਕੋਲੇ ਕਿੰਨੀਆਂ ਕੰਪਨੀਆਂ? ਇੱਕ ਤਾਂ ਡੀ ਐਚ ਐਲ ਆ,
D H L, FedEx, U P S, Aramex, DPAX, ਲਗਭਗ ਸਾਰੀਆਂ ਕੰਪਨੀਆਂ।
ਹਾਂ ਸਾਰੀਆਂ ਹੀ ਆ।
ਜਿਹੜਾ ਬੰਦਾ ਕਹੇ ਸਾਡਾ ਆਹ ਕੰਪਨੀ 'ਚ ਲਾ ਦਿਓ, ਉਹੀ ਕੰਪਨੀ 'ਚ ਲਾ ਦਾਂਗੇ।
ਹੂੰ ਠੀਕ ਹੈ ਬਾਈ। ਤੇ ਬਾਈ ਜੇ ਕਿਸੇ ਨੇ ਬਈ ਬਾਹਰੋਂ ਜਿਵੇਂ ਹੁਣ ਕੈਨੇਡਾ ਚੋਂ ਜਾਂ ਅਮਰੀਕਾ ਚੋਂ ਜਾਂ ਕਈ ਭਰਾ ਜਿਵੇਂ ਹੁਣ ਲਾਲਾ ਆਪਣਾ ਜ਼ਿਆਦੇ ਦੁਬਈ ਦਬੂਈ ਗਏ ਆ ਹਨਾ, ਉਧਰੋਂ ਕੋਈ ਚੀਜ਼ਾਂ ਮੰਗਾਉਂਦੇ ਆ, ਉਹ ਚੀਜ਼ਾਂ ਵੀ ਆ ਜਾਂਦੀਆਂ?
ਹਾਂ ਹਾਂ ਹਾਂਜੀ ਹਾਂ, ਬਹੁਤ ਬਈ ਆਪਣੇ ਹੁਣ ਬਹੁਤ ਸਰਕਲ 'ਚ ਵੀ ਹੈਗੇ ਆ ਜਿਹੜੇ ਫੋਨ ਫੋਨ ਮੰਗਵਾਉਂਦੇ ਰਹਿੰਦੇ ਇੱਧਰੋਂ, ਕੋਈ ਟੈਕਸ ਨਹੀਂ ਪੈਂਦਾ, ਕੋਈ ਡਿਊਟੀ ਫਰੀ ਫੋਨ ਮੰਗਾ ਕੇ ਦਿੰਦੇ ਹਾਂ ਅਸੀਂ।
ਠੀਕ ਆ,
ਜਿਹੜਾ ਨੋ ਨੋਰਮਲ ਖਰਚਾ ਆਉਂਦਾ ਉਹ ਤਾਂ ਦੇਣਾ ਹੀ ਪੈਂਦਾ ਹੈ ਨਾ।
ਠੀਕ ਬਈ।
ਐਂ ਨਹੀਂ ਹੈਗਾ ਵੀ ਇੱਥੇ ਕੋਈ ਦਸ ਹਜ਼ਾਰ ਟੈਕਸ।
ਖਰਚਾ ਵੀ ਆਇਆ ਨਾ ਕਈ ਵਾਰੀ, ਕਿਤੇ ਉਹ ਨਾ ਨਾ ਹੋਵੇ ਦਾੜੀ ਨਾਲੋਂ ਮੁੱਛਾਂ ਵੱਧ ਜਾਣਾ
ਮੈਂ ਕਿਹਾ ਯਾਰ ਜਿਹੜੀ ਗੱਲ ਕਹਿਤੀ ਐ ਪੱਥਰ 'ਤੇ ਲੀਕ ਹੈ, ਜਮੀ ਨਹੀਂ, ਮੈਂ ਕਿਹਾ ਜਮਾਂ ਜਾਇਜ਼ ਜਾਇਜ਼।
ਬਈ, ਖਰਚਾ ਤਾਂ ਹਿਸਾਬ ਨਾਲ ਹੀ ਆਉਂਦਾ ਨਾ। ਫੋਨ ਫਾ ਜ਼ਿਆਦੇ ਟ੍ਰੈਂਡਿੰਗ ਆ ਅੱਜ ਕੱਲ੍ਹ ਆ ਫੋਨਾਂ ਦਾ। ਫੋਨ ਦਾ ਕਿੰਨਾ ਕੁ ਮਾੜਾ ਜਿਹਾ ਨੋਰਮਲ ਜਾਂ ਅੰਦਾਜ਼ਾ ਜਿਹਾ?
ਹਾਂ ਹਾਂ, ਨੋਰਮਲ ਤਾਂ ਯਾਰ ਦੇਸ਼ਾਂ ਦੇ ਹਿਸਾਬ ਨਾਲ ਪੋਸਟਲ ਕੋਡ ਹੁੰਦੇ ਆ, ਉਹੀ ਹਿਸਾਬ ਨਾਲ ਪਿਕਅਪ ਹੁੰਦੀ ਹੈਗੀ।
ਠੀਕ ਆ,
ਕੋਈ ਅੰਦਾਜ਼ਾ ਤਾਂ ਇਹਦਾ ਮਤਲਬ ਪ੍ਰੋਪਰ ਆਪਾਂ ਕਹਿ ਨਹੀਂ ਸਕਦੇ, ਉਹ ਕਹਿ ਦਈਏ ਹੁਣ, ਪਰ ਜਿਹੜਾ ਜਾਇਜ਼ ਰੇਟ ਆ ਹੋਊਗਾ, ਜਮਾਂ ਜਾਇਜ਼ ਰੇਟ।
ਹੂੰ ਠੀਕ ਆ ਬਈ, ਠੀਕ ਆ।
ਹੂੰ ਹੂੰ
ਤੇ ਇਧਰੋਂ ਤਾਂ ਫਿਰ ਜਿਹੜੀ ਚੀਜ਼ ਮਰਜ਼ੀ ਘੱਲ ਦੇ ਹਨਾ, ਜ਼ਿਆਦੇ ਤਾਂ ਬਾਈ ਕੈਨੇਡਾ ਦਾ ਕੰਮ ਹੀ ਆਉਂਦਾ ਉਹ,
ਕੋਈ ਮਰਜ਼ੀ ਗੱਲ। ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਵਾਧੂ ਚੱਲ, ਨਿਊਜ਼ੀਲੈਂਡ ਵੀ ਚੱਲੀ ਜਾਂਦਾ ਵਾਧੂ, ਆਸਟ੍ਰੇਲੀਆ ਬਹੁਤ ਭੇਜੀ ਜਾਂਦੇ ਆ।
ਨਿਊਜ਼ੀਲੈਂਡ। ਫੋਨ ਫਾਨ ਬਹੁਤ ਲਿਆ ਕੇ ਦਿੱਤੇ ਬਾਈ।
ਵਾਧੂ ਜੀ, ਵਾਧੂ ਵਾਧੂ ਵਾਧੂ। ਜਿਵੇਂ ਜਿਵੇਂ ਸਾਨੂੰ ਕੋਈ ਔਡਰ ਆ ਜਾਂਦਾ ਬਾਹਰੋਂ, ਫੋਨ ਮੰਗਵਾਉਣਾ, ਸਭ ਕੁਝ ਹੱਲ ਕਰ ਦਈਦਾ। ਕਈ ਵਾਰ ਕੀ ਹੁੰਦਾ ਹੈਗਾ, ਕੋਈ ਸਾਡੇ ਬੰਦੇ ਹੁਣ ਜਿਹੜੇ ਸਾਡੇ ਨਾਲ ਜੁੜੇ ਨੇ ਉੱਧਰੋਂ ਆਉਂਦੇ ਹੈਗੇ, ਫੋਨ ਕਈ ਵਾਰ ਐਡਰੈਸ ਦੇ ਨੇੜੇ ਹੁੰਦਾ ਹੈਗਾ, ਉਹ ਕਿਸੇ ਦੇ ਹੱਥ ਵੀ ਮੰਗਾ ਦਿੰਦੇ, ਚਲੋ ਅਗਲੇ ਦਾ ਉਹੋ ਜਿਹਾ ਮਾੜਾ ਮੋਟਾ ਮਾਨ ਤਾਨ ਕਰ ਲਈਦਾ ਹੈ ਨਾ।
ਹੂੰ ਹੂੰ
ਐਂ ਨਹੀਂ ਹੈਗਾ ਵੀ ਇਕੱਲੇ ਕੰਪਨੀਆਂ ਰਾਹੀਂ ਮੰਗਾਉਣਾ, ਕਈ ਵਾਰ ਕੋਈ ਆਪਣਾ ਲਿਹਾਜੀ ਮਿੱਤਰ ਆਉਂਦਾ, ਉਹ ਵੀ ਪਿਕਅਪ ਕਰ ਲਿਆਉਂਦਾ ਹੁੰਦਾ, ਕੋਈ ਇਹੋ ਜਿਹੀ ਗੱਲ।
ਠੀਕ, ਯਾਨੀ ਜ਼ਿੰਮੇਵਾਰੀ ਤੁਹਾਡੀ ਹੋਈ ਯਾਰ ਫੁੱਲ।
ਜਿਹੜੀ ਜ਼ਿੰਮੇਵਾਰੀ ਸੌ ਪਰਸੈਂਟ ਹੋਊਗੀ ਬਈ ਸਾਡੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ, ਠੀਕ
ਐਂ ਨਹੀਂ ਹੋਊਗਾ ਯਾਰ ਤੁਸੀਂ ਡੱਬਾ ਦੇ ਕੇ ਜਿੰਨਾ ਚਿਰ ਤੁਹਾਡਾ ਡੱਬਾ ਨਹੀਂ ਪਹੁੰਚਦਾ, ਅਸੀਂ ਤੁਹਾਡੇ ਪੂਰੇ ਸੰਪਰਕ 'ਚ ਰਹਾਂਗੇ। ਜਿੱਦੇ ਡਿਲੀਵਰ ਹੋਊਗਾ ਬਕਾਇਦਾ ਤੁਹਾਨੂੰ ਦੱਸਾਂਗੇ, ਭਾਈ ਅੱਜ ਤੁਹਾਡਾ ਡੱਬਾ ਮਿਲੂਗਾ ਇੰਨੇ ਦੇ ਇੰਨੇ ਟਾਈਮ ਵਿੱਚ ਮਿਲੂਗਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਜਿਹੜਾ ਬਈ ਉੱਧਰੋਂ ਹੁਣ ਜਿਵੇਂ ਕਿਸੇ ਨੇ ਤੁਹਾਨੂੰ ਉਹ ਕਰਤਾ, ਕੋਈ ਚੀਜ਼ ਉੱਧਰੋਂ ਕੋਰੀਅਰ ਕਰਾਤੀ, ਫੋਨ ਹੀ ਕਰਾਤਾ, ਇੱਥੇ ਤੁਹਾਡੇ ਕੋਲੇ ਆ ਗਿਆ, ਫਿਰ ਇੱਥੇ ਤੁਸੀਂ ਗਾਂਹ ਫੋਨ ਹੀ ਕਰ ਦਿੰਦੇ ਆ ਕਸਟਮਰ ਨੂੰ ਕਿ ਗਾਂਹ ਅਗਲੇ ਦੇ ਘਰੇ ਵੀ ਹੋਮ ਡਿਲੀਵਰੀ ਕਰਦੇ ਆ?
ਜੇ ਤਾਂ ਬਾਈ ਐਂ ਵੀ ਦੂਰ ਐਡਰੈਸ ਹੁੰਦਾ ਗਾ, ਫਿਰ ਤਾਂ ਇੱਥੋਂ ਅਸੀਂ ਡਾਕ ਲਵਾ ਦਈਦੀ ਹੈ। ਜੇ ਕੋਈ ਨੇੜੇ ਤੇੜੇ ਦਾ, ਇੱਥੋਂ ਅਗਲਾ ਆਪ ਹੀ ਫੜ ਕੇ ਲੈ ਜਾਂਦਾ, ਆਪ ਹੀ ਲੈ ਜਾਂਦਾ।
ਫਿਰ ਫੋਨ ਫਿਰ ਫੋਨ ਹੀ ਕਰ ਦਿੰਦੇ।
ਫੋਨ ਵੀ ਕਰਦੇ, ਅਗਲਾ ਫੜ ਕੇ ਹੀ ਲੈ ਜਾਂਦਾ।
ਠੀਕ
ਸੁਨੇਹਾ ਲਾ ਦਈਦਾ, ਭਾਈ ਤੁਹਾਡਾ ਜਿਹੜਾ ਸਮਾਨ ਸੀ ਬਾਹਰੋਂ ਆ ਗਿਆ।
ਠੀਕ ਹੈ ਬਾਈ।
ਹਾਂਜੀ ਬਾਈ, ਹਾਂਜੀ।
ਲੈ ਵੀ ਮਿੱਤਰੋ, ਜਿਹੜੇ ਵਿਦੇਸ਼ ਗਏ ਆ ਭਰਾ ਹਨਾ, ਕੋਈ ਇੱਧਰੋਂ ਭਰਾ ਜਾਂ ਭੈਣ, ਜਿਵੇਂ ਸਟੂਡੈਂਟ ਜਾਂਦੇ ਹੀ ਆਮ, ਇੱਧਰੋਂ ਕੋਈ ਵੀ ਚੀਜ਼ ਮੰਗਾਉਣੀ ਆ ਤੇ ਕਿਸੇ ਦੀ ਬਈ ਮਿੰਨਤ ਕਰਨ ਦੀ ਲੋੜ ਨਹੀਂ, Fly Bathinda Courier ਵਾਲਿਆਂ ਨਾਲ ਕਰੋ ਗੱਲ। ਤੇ ਜੇ ਕਿਸੇ ਨੇ ਬਈ ਵਿਦੇਸ਼ੋਂ ਇੱਧਰ ਕਿਸੇ ਨੂੰ ਕੋਈ ਵੀ ਗਿਫਟ ਘੱਲਣਾ, ਕੋਈ ਜਨਮ ਦਿਨ ਤੇ ਜਾਂ ਕੋਈ ਐਨਵਰਸਰੀ ਤੇ, ਤੇ ਤੁਸੀਂ ਕਿਸੇ ਨੂੰ ਉਡੀਕੀ ਜਾਂਦੇ ਆ ਬਈ ਜੇ ਬਾਹਰੋਂ ਕੋਈ ਫਲਾਨਾ ਸਿਉਂ ਆਊਗਾ ਤਾਂ ਆਪਾਂ ਉਹਨੂੰ ਫੜਾਵਾਂਗੇ, ਲੋੜ ਹੀ ਨਹੀਂ ਬਾਈ। ਬਾਈਆਂ ਨਾਲ ਕਰੋ ਸੰਪਰਕ ਤੇ ਬਾਈ ਨਿੰਮੇ ਦਾ ਚੱਲਦੀ ਵੀਡੀਓ 'ਚ ਆਪਾਂ ਨੰਬਰ ਦੇਵਾਂਗੇ, ਠੀਕ ਆ ਬਾਈ। ਤੇ ਕੰਮ ਤੁਹਾਡੇ ਸਾਰੇ ਜਾਣਗੇ ਪੂਰੇ, ਕਾਰਜ ਪੂਰੇ ਹੋ।
ਇੱਕ ਗੱਲ ਹੋਰ ਸੀ ਬਾਈ, ਇੱਕ ਨਾ ਕਈ ਆਪਣੇ ਬੰਦੇ ਕੰਮ ਕਰਦੇ ਆ ਨਾ, ਉਹ 'ਚ ਕੀ ਹੁੰਦਾ, ਇੱਥੋਂ ਸਸਤਾ ਬਾਹਲਾ ਲਾ ਕੇ ਭੇਜ ਦਿੰਦੇ, ਉੱਥੇ ਦੋ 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 ਸੌ ਡਾਲਰ ਕਸਟਮ ਪੈ ਜਾਂਦੀ ਹੈ।
ਹਾਂ ਠੀਕ ਹੈ ਬਾਈ।
ਇਸ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਇੱਥੋਂ ਕਸਟਮ ਮਤਲਬ ਐਂ ਹੁੰਦੀ ਹੈ, ਜੇ ਬਿਨਾਂ ਕਸਟਮ ਵਾਲੇ 'ਚ ਭੇਜਣਾ, ਉਹ 'ਚ ਦਿਨ ਵੱਧ ਲੱਗਦੇ ਹੁੰਦੇ ਹੈਗੇ।
ਕਸਟਮ ਨਹੀਂ ਕਸਟਮ ਨਹੀਂ ਪੈਂਦੀ। ਠੀਕ ਆ।
ਜੇ ਆਪਾਂ ਬ੍ਰਾਂਡ ਕੰਪਨੀ 'ਚ ਭੇਜਦੇ ਹਾਂ, ਉਹ 'ਚ ਐਂ ਹੁੰਦਾ, ਜੇ ਆਪਾਂ ਸਮਾਨ ਜਿੰਨਾ ਵਜਨ ਦੇ ਹਿਸਾਬ ਨਾਲ ਭੇਜਤਾ, ਉਹਦੇ ਹਿਸਾਬ ਨਾਲ ਥੋੜ੍ਹੀ ਕਸਟਮ ਪਊ, ਜਿਵੇਂ ਵੀਹ ਡਾਲਰ ਪੈ ਗਈ, ਪੰਦਰਾਂ ਪੈ ਗਈ। ਹੁਣ ਕਈ ਸਾਡੇ ਕੋਲੋਂ ਦੂਰੋਂ ਆਉਂਦੇ ਆ, ਕਹਿਣਗੇ ਬਈ ਸਾਡਾ ਸਮਾਨ ਤਾਂ ਪੰਦਰਾਂ ਕਿੱਲੋ ਸੀਗੀ ਅਤੇ ਕਸਟਮ ਸਾਨੂੰ ਅੱਸੀ ਡਾਲਰ ਪੈ ਗਈ, ਸੌ ਡਾਲਰ ਪੈ ਗਈ।
ਹੂੰ
ਉਹ ਚੀਜ਼ਾਂ ਨਹੀਂ ਹੋਊਗੀ।
ਹੂੰ
ਇੱਥੇ ਅਸੀਂ ਜਾਇਜ਼ ਰੇਟ 'ਤੇ ਲਵਾਂ, ਗਾਹਾਂ ਵੀ ਤੁਹਾਨੂੰ ਜਾਇਜ਼ ਰੇਟ 'ਤੇ ਕਸਟਮ ਪਊਗੀ। ਐਂ ਨਹੀਂ ਹੋਊਗਾ ਵੀ ਤੁਹਾਡਾ ਸਮਾਨ ਦਸ ਹਜ਼ਾਰ ਦਾ, ਸਾਨੂੰ ਬਾਰਾਂ ਹਜ਼ਾਰ ਰੁਪਏ ਕਸਟਮ ਪੈ ਗਈ। ਇਹ ਚੀਜ਼ ਬਿਲਕੁਲ ਨਹੀਂ ਹੋਊਗੀ, ਸਾਡੀ ਜ਼ਿੰਮੇਵਾਰੀ ਹੈ ਇਸ ਚੀਜ਼ ਦੀ।
ਠੀਕ ਹੈ।
ਖੋਆ, ਪਿੰਨੀਆਂ, ਜਿਹੜਾ ਕੁਛ ਮਰਜ਼ੀ ਪਾਓ ਉਹ 'ਚ, ਕੋਈ ਆਰਟੀਫਿਸ਼ਅਲ ਜਵੈਲਰੀ ਪਾਉਣੀ ਆ ਉਹ ਪਾਓ, ਜਾਇਜ਼ ਰੇਟ, ਜਮਾਂ ਜਾਇਜ਼ ਬਈ।
ਹੂੰ ਲੈ ਵੀ ਮਿੱਤਰੋ, ਬਾਈ ਨਾਲ ਕਰਿਓ ਸੰਪਰਕ ਹਨਾ, ਜਿਵੇਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਹਨਾ ਬਈ ਕੋਈ ਵੀ ਬਰਥਡੇ ਗਿਫਟ ਉਧਰੋਂ ਕਿਸੇ ਨੇ ਭੈਣ ਭਰਾ ਨੇ ਆਪਦੇ ਇੱਧਰ ਭੈਣ ਭਰਾ ਨੂੰ ਘੱਲਣਾ, ਕਿਸੇ ਵੀ ਯਾਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਕਿਸੇ ਦੀ ਮਿੰਨਤ ਕਰਨ ਦੀ ਲੋੜ ਨਹੀਂ। ਬਾਈ ਦਾ ਚੱਲਦੀ ਵੀਡੀਓ 'ਚ ਤੁਹਾਨੂੰ ਨੰਬਰ ਮਿਲ ਜੂਗਾ, ਉਹ ਨੰਬਰ ਤੇ ਤੁਸੀਂ ਬਾਈ ਨਾਲ ਕਰਿਓ ਸੰਪਰਕ, ਠੀਕ ਹੈ ਜੀ। ਤੁਹਾਡਾ ਕੰਮ ਸਾਰਾ ਜਿਵੇਂ ਆਖਦੇ ਹੁੰਦੇ ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਸਾਡੇ ਸਾਰੇ ਕਾਰਜ ਪੂਰੇ ਹੋ ਜਾਣਗੇ। ਵੀਡੀਓ ਕਰ ਦਿਓ ਜੀ ਲਾਈਕ ਸ਼ੇਅਰ ਦੱਬ ਕੇ। ਮਿਲਦੇ ਆ ਨਵੀਂ ਵੀਡੀਓ 'ਚ, ਧੰਨਵਾਦ ਜੀ।